ਨਾਲੇ ਵੜਦਿਆਂ ਨੂੰ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ।
ਜੀ ਸਰ, ਫਿਰ ਸਾਡੇ ਕੋਲ ਜਿੱਦਾਂ ਰੈਸਟੋਰੈਂਟ ਵਗੈਰਾ ਹੈਗਾ, ਜੋ ਖਾਣ ਪੀਣ ਇੱਥੇ ਸਾਰਾ ਸਾਡੇ ਕੋਲ ਅਵੇਲੇਬਲ ਹੈਗਾ ਹੈ।
ਹੂੰ ਹਾਂ
ਕਿ ਬਾਕੀ ਸਾਡੇ ਕੋਲ ਸਟੇ ਕਰਨ ਲਈ ਹਟਸ ਹੈਗੀਆਂ, ਦੋ ਹਟਸ ਬਣੀਆਂ ਜਿਨ੍ਹਾਂ ਦਾ ਨਾਮ ਅਸੀਂ ਸ਼ੀਸ਼ਮ ਔਰ ਖੈਰ ਰੱਖਿਆ ਹੋਇਆ ਹੈ।
ਹਾਂ
ਹੌਲੀ ਹੌਲੀ ਅਸੀਂ ਨਾ ਪੰਜਾਬੀ ਕਲਚਰ ਵੀ ਇੱਥੇ ਲੈ ਕੇ ਆ ਰਹੇ ਕਿ ਪੰਜਾਬ ਦੇ ਲੋਕਾਂ ਨੂੰ ਇਹ ਲੱਗੇ ਕਿ ਹਿਮਾਚਲ 'ਚ ਨਹੀਂ ਹੈ, ਪੰਜਾਬ 'ਚ ਹੀ ਹੈ।
ਜੀ।
ਬਾਕੀ ਹੌਲੀ ਹੌਲੀ ਅਸੀਂ ਉੱਧਰ ਪੂਰਾ ਪੰਜਾਬੀ ਕਲਚਰ ਦੀ ਜੋ ਪੁਰਾਣੀ ਐਂਟੀਕ ਚੀਜ਼ਾਂ ਹੈ, ਅਸੀਂ ਉਹ ਵੀ ਹੌਲੀ ਹੌਲੀ ਪਰਚੇਸ ਕਰਕੇ ਉੱਥੇ ਰੱਖਣੀ ਹੈ ਤੇ ਲੋਕਾਂ ਨੂੰ ਦਿਖਾਈਏ ਕਿ ਪੰਜਾਬ ਦਾ ਕਲਚਰ ਕੀ ਕੀ ਚੀਜ਼ਾਂ ਹੁੰਦੀਆਂ ਹੈ।
ਹੂੰ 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 ਹੂੰ
ਅਬ ਉਹ ਜੈਪੁਰ ਸਟਾਈਲ ਹੈਗਾ, ਹਟਸ ਬਣਾਈਆਂ ਹੈ।
Very good.
ਹਨੇਰਾ ਹੋਏਗਾ ਤੇ ਇਹ ਜਗਣੀ ਸਟਾਰਟ ਹੋ ਜਾਂਦੀ ਹੈ ਜਿੱਦਾਂ।
ਅੱਛਾ, ਆਪ ਕਹਿੰਦੇ ਵੀ ਇੱਧਰ ਜਾਨਵਰ ਵਗੈਰਾ ਵੀ ਹੈਗੇ ਆ?
ਹਾਂਜੀ ਸਰ, ਜਾਨਵਰ ਹੈਗੇ ਆ ਸਾਡੇ ਤੇ ਸਾਂਭਰ, ਮੋਰਾਂ ਦੀ ਆਵਾਜ਼ ਆਉਂਦੀ ਹੈ, ਮੋਰ ਵੀ ਹੈਗੇ ਬਹੁਤ ਸੋਹਣੇ। ਤੁਸੀਂ ਬਾਲਕੋਨੀ ਬੈਠੋਗੇ, ਤੁਹਾਨੂੰ ਪੰਛੀਆਂ ਦੀ, ਮੋਰਾਂ ਦੀ ਆਵਾਜ਼ ਆਣੀ ਹੈ।
ਆਵਾਜ਼ ਆਏਗੀ ਨਾ। ਹਾਂ।
ਇੱਕ ਉੱਦਾਂ ਅਸੀਂ ਟਰੈਕਿੰਗ ਵੀ ਕਰਵਾਉਂਦੇ ਆ ਸਾਡੇ ਨਾਰੀ।
ਇਹ ਰੂਟ ਕੀ ਆ?
ਰੂਟ ਸਰ ਉੱਥੋਂ ਨਾਰੀ ਤੋਂ ਸਟਾਰਟ ਹੁੰਦਾ ਰੂਟ, ਉਹ ਪੂਰਾ ਅੰਦਰ ਡੀਪ ਜੰਗਲ ਲੈ ਕੇ ਜਾਂਦੇ ਆ, ਪਾਣੀ ਪੂਣੀ ਵਿੱਚੋਂ ਨਿਕਲ ਕੇ ਪੂਰਾ।
ਹਾਂ, ਪਹਿਲੀ ਵਾਰੀ ਆਏ ਆ? ਕਿੱਦਾਂ ਦਾ ਲੱਗ ਰਿਹਾ?
ਵੀਡੀਓ ਦੇਖੀ ਤੁਹਾਡੀ, ਵੀਡੀਓ ਦੇਖੀ ਸਰ, ਕੱਲ ਪਰਸੋਂ ਦੇਖੀ।
ਕਦੋਂ ਦੇਖੀ ਸੀਗੀ? ਇਹ ਊੜਾ ਐੜਾ ਆਉਂਦਾ?
ਹਾਂਜੀ।
ਵੈਰੀ ਗੁੱਡ, ਸੁਣਾ ਸਕਦੇ ਆ?
Hello guys.
ਅਸੀਂ ਆਏ ਆ ਚੌਹਾਲ ਮੰਮੀ ਡੈਡੀ ਨਾਲ।
ਜਵਾਲ। ਮੰਮੀ ਡੈਡੀ ਨਾਲ।
ਮੰਮੀ ਡੈਡੀ ਨੂੰ ਸਤਾਉਣ।
ਤਾਂ
ਮੰਮੀ ਡੈਡੀ ਨੂੰ ਬਹੁਤ ਸਤਾਇਆ।
ਬਰਗਰ।
ਕਿੰਨੇ ਖਾਦੇ? ਕੋਈ ਕੋਈ ਖਰੀ ਜਿਹੀ ਸ਼ਰਾਰਤ ਜਿਹੜੀ ਦੱਸਣ ਯੋਗ ਹੋਵੇ।
ਏਦਾਂ ਹੈ ਨਹੀਂ ਦੱਸਣੇ ਵਾਲੀ।
ਜੀ।
ਤੁਹਾਨੂੰ ਦੇਖ ਕੇ ਬਹੁਤ ਵਧੀਆ ਲੱਗਾ ਵੀ ਸਾਨੂੰ ਸਾਡੀ ਨਾਨੀ ਬਣਾ ਬਣਾ ਦਿੰਦੀ ਹੁੰਦੀ ਰੋਟੀਆਂ ਏਦਾਂ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ।
ਹਾਂ, ਅੱਛਾ ਜੀ। ਤੇ ਹਾਂਜੀ।
ਸਰੋਂ ਦਾ ਸਾਗ ਆਪ ਬਣਾਉਂਦੇ ਆ?
ਹਾਂਜੀ, ਆਪਾਂ ਬਣਾਉਂਦੇ।
ਆਪ ਬਣਾਉਂਦੇ ਆ ਨਾ, ਨਾਲ ਗੁੜ ਵਾਲੀ ਚਾਹ। ਤੇ ਕੀ ਰੇਟ ਰੱਖਿਆ ਹੈ ਫੇਰ ਦੱਸਿਓ ਆਂਟੀ, ਮਿਰਚ ਮੁਰਚ ਨਹੀਂ ਦਿੰਦੇ ਹਰੀ ਨਾਲ?
ਹਾਂ, ਗੁੜ ਵਾਲੀ ਚਾਹ। ਹਾਂ। ਹਾਂਜੀ, ਦਿੰਦੇ ਆ, ਮੂਲੀ ਵੀ ਦਿੰਦੇ ਆ।
ਉਹ ਵੈਰੀ ਗੁੱਡ। ਹਾਂਜੀ, ਕੀ ਹਾਲ ਆ? ਉਮੀਦ ਕਰਦੇ ਸਾਰੇ ਵਧੀਆ ਹੋਊਗੇ। ਤੇ ਲੈ ਕੇ ਆਇਆ ਇੱਕ ਨਵਾਂ ਬਲੌਗ, ਨਵੀਂ ਡੈਸਟੀਨੇਸ਼ਨ ਔਰ ਵਿਊ ਦੇਖ ਲਓ ਤੁਸੀਂ ਪਹਿਲਾਂ। ਆ ਵਿਊ ਦਿਖਾਓ ਜਰਾ, hoshiarpur ਦੇ ਬਿਲਕੁਲ ਲਾਗੇ। ਔਰ ਵਿਊ ਦੇਖ ਕੇ ਤੁਸੀਂ ਕਹੋਗੇ ਸ਼ਾਇਦ ਅਸੀਂ ਹਿਮਾਚਲ ਆ, ਉੱਤਰਾਖੰਡ ਆ, ਪਰ ਨਹੀਂ, ਇਹ ਹੈਗਾ hoshiarpur. ਔਰ hoshiarpur ਤੇ ਬਿਲਕੁਲ ਵਿੱਚ, ਕਿੰਨਾ ਕੁ ਵਿੱਚ, ਕਿੰਨੀ ਕੁ ਲਾਗੇ, ਆਇਓ ਦੱਸਦੇ ਆ। ਇਹ ਹੈਗਾ ਨੇਚਰ ਰਿਟਰੀਟ ਚੌਹਾਲ ਤੇ ਬਹੁਤ ਹੀ ਵਧੀਆ ਡੈਸਟੀਨੇਸ਼ਨ ਬਣਾਤੀ ਹੈ ਇਹ ਇਹਨਾਂ ਨੇ। ਤੇ ਸਾਨੂੰ ਵੀ ਪਹਿਲਾਂ ਪਤਾ ਨਹੀਂ ਸੀ, ਦੋ ਕੁ ਵੀਡੀਓਜ਼ ਦੇਖੀਆਂ ਤੇ ਸੋਸ਼ਲ ਮੀਡੀਆ ਤੇ ਪਤਾ ਲੱਗਾ ਤੇ ਮੈਂ ਕਿਹਾ ਚਲੋ ਇਹਨਾਂ ਨੂੰ ਵਿਜ਼ਿਟ ਕਰਨਾ ਚਾਹੀਦਾ ਆ ਤੇ ਆਪਣੇ ਅਹ, ਦਰਸ਼ਕਾਂ ਨੂੰ ਦਿਖਾਉਣਾ ਚਾਹੀਦਾ ਆ। ਆਜੋ ਕਰਦੇ ਆ ਗੱਲਾਂ ਬਾਤਾਂ ਇੱਥੇ ਦੇ। ਪਹਿਲਾਂ ਤਾਂ ਇੱਧਰ ਆਜੋ। ਤੇ ਇਹ ਹੈਗੇ ਸਾਡੇ ਅੰਕਲ ਜੀ।
ਹਾਂਜੀ, ਠੀਕ ਠਾਕ ਜੀ।
ਕੀ ਹਾਲ ਆ? ਇਹ ਇੱਥੇ ਗੱਡੀਆਂ ਨੂੰ ਸਾਈਡ ਤੇ ਪਾਰਕਿੰਗ ਲਵਾਉਂਦੇ ਆ। ਤੇ ਪਹਿਲਾਂ ਇੱਥੇ ਰੱਛ ਪੈ ਜਾਂਦਾ ਹੁੰਦਾ ਸੀ ਬਹੁਤ, ਕੋਈ ਗੱਡੀ ਇੱਧਰ ਖੜੀ ਕਰ ਦਿੰਦਾ ਸੀ, ਕੋਈ ਉੱਧਰ- ਇੱਧਰ ਖੜੀ ਕਰ ਦਿੰਦਾ ਸੀ। ਬਟ ਜਦੋਂ ਦੇ ਅੰਕਲ ਆਏ ਐਨ ਗੱਡੀਆਂ ਤਰਤੀਬਵਾਰ ਲੱਗਦੀਆਂ, ਜਾਮ ਵੀ ਨਹੀਂ ਲੱਗਦਾ। ਇਦਾਂ ਹੀ ਆ ਜੀ?
ਠੀਕ।
ਕੀ ਹਾਲ ਚਾਲ ਆ?
ਠੀਕ ਠਾਕ ਵਾ।
ਕੀ ਨਾਂ ਹੈ ਜੀ ਤੁਹਾਡਾ?
ਸੁਖਦੇਵ।
ਸੁਖਦੇਵ ਸਿੰਘ।
ਹਾਂਜੀ।
ਕਿਹੜਾ ਪਿੰਡ ਜੀ?
ਆ ਚੌਹਾਲ ਜੀ।
ਚੌਹਾਲ। ਤੇ ਕਿੰਨਾ ਕੁ ਰਸ਼ ਪੈ ਜਾਂਦਾ ਹੈ?
ਰਸ਼ ਇਦਾਂ ਹੀ ਹੈ ਜੀ, ਕਦੀ ਜ਼ਿਆਦਾ ਤੇ ਕਦੀ ਘੱਟ।
ਹਾਂ, ਕਦੀ ਘੱਟ। ਤੁਹਾਡਾ ਮਨ ਲੱਗਾ ਹੈ ਕੰਮ 'ਚ?
ਕੀ ਕਰੀਏ।
ਲਾਉਣਾ ਪੈਂਦਾ। ਚਲੋ ਬਹੁਤ ਵਧੀਆ। ਸਾਡਾ ਇੱਕ YouTube ਤੇ ਚੈਨਲ ਆ, ਉਹਦੇ ਲਈ ਆਪਾਂ ਇਹ ਸਾਰਾ ਵੀਡੀਓ ਬਣਾ ਰਹੇ ਆ।
ਅੱਛਾ ਜੀ।
ਠੀਕ ਆ ਜੀ, ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋਵੋ ਕੋਈ?
ਅੱਛਾ, ਠੀਕ ਹੈ ਜੀ। ਅੱਜ ਜੀ ਸਦਕੇ ਸਾਰੇ ਕਹਿੰਦੇ ਸਭ ਨੂੰ ਜੀ ਸਦਕੇ ਆਓ, ਵੱਧ ਤੋਂ ਵੱਧ ਜਿੰਨੇ ਆਉਣਗੇ ਰੌਣਕਾਂ ਲੱਗਣਗੀਆਂ।
ਨਾਲੇ ਵੜਦਿਆਂ ਨੂੰ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖੱਬੇ ਪਾਸੇ।
ਹੁਣ ਕੱਲ ਇਹਦੀ ਵਾਰੀ ਆ। ਅਰੇ ਕਰਨ ਲੈ ਇਹਦੀ ਇੱਕ ਵਾਰ।
ਸਾਡੇ ਕੋਲ ਜਿੱਦਾਂ ਹੈਗਾ ਡਾਈਨਿੰਗ ਹਾਲ ਹੈਗਾ ਹੈ, ਤੇ ਡਾਈਨਿੰਗ ਹਾਲ ਕੀ ਇੱਥੇ ਖਾ ਪੀ ਸਕਦੇ ਆ ਆਪਣਾ, ਮਤਲਬ ਜੇ ਕੋਈ ਛੋਟਾ ਮੋਟਾ ਫੰਕਸ਼ਨ ਕਰਨਾ, ਸਾਡੇ ਕੋਲ ਤੀਹ ਪੈਂਤੀ ਬੰਦੇ ਦੀ ਕਪੈਸਿਟੀ ਹੈਗੀ ਹੈ।
ਹੂੰ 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 ਪ੍ਰੀ ਵੈਡਿੰਗ ਲਈ ਬਹੁਤ ਵਧੀਆ ਲੋਕੇਸ਼ਨ ਦਿੱਤੀ ਹੈ ਨਾ।
ਹਾਂਜੀ, ਪ੍ਰੀ ਵੈਡਿੰਗ ਦੀ ਲੋਕੇਸ਼ਨ ਹੈਗੀ ਹੈ।
ਹਾਂ,
ਬਾਕੀ ਆ ਬੋਟਿੰਗ ਕਰਕੇ ਆ ਰਹੇ ਆ ਕਸਟਮਰ।
ਹਾਂਜੀ।
ਹਾਂਜੀ ਸਰ, ਫਿਰ ਸਾਡੇ ਕੋਲ ਜਿੱਦਾਂ ਰੈਸਟੋਰੈਂਟ ਵਗੈਰਾ ਹੈਗਾ, ਜੋ ਖਾਣ ਪੀਣ ਇੱਥੇ ਸਾਰਾ ਸਾਡੇ ਕੋਲ ਅਵੇਲੇਬਲ ਹੈਗਾ ਹੈ।
ਹੂੰ ਹਾਂ
ਕਿ ਬਾਕੀ ਸਾਡੇ ਕੋਲ ਸਟੇ ਕਰਨ ਲਈ ਹਟਸ ਹੈਗੀਆਂ, ਦੋ ਹਟਸ ਬਣੀਆਂ ਜਿਨ੍ਹਾਂ ਦਾ ਨਾਮ ਅਸੀਂ ਸ਼ੀਸ਼ਮ ਔਰ ਖੈਰ ਰੱਖਿਆ ਹੋਇਆ ਹੈ।
ਹਾਂ
ਉਹਦੀ ਔਰ ਸ਼ੀਸ਼ਮ ਟਾਹਲੀ, ਹਾਂ, ਇਹ ਜੋ ਫੋਰੈਸਟ ਦੀ ਹੈ ਉਹਨਾਂ ਦੇ ਨਾਮ ਤੇ ਹੈ।
ਕੀ ਰੱਖੇ? ਖੈਰ, ਕੀ ਬਾਤ, ਕੀ ਬਾਤ ਹੈ।
ਤੇ ਇਹਦੇ ਅੰਦਰ ਦੋ ਬਾਲਕੋਨੀ ਹੁੰਦੀ ਹੈ, ਇੱਕ ਵਾਟਰ ਬੋਡੀ ਵਾਲੀ ਸਾਈਡ ਹੁੰਦੀ ਹੈ, ਇੱਕ ਇਨਸਾਈਡ ਵਾਲੀ ਸਾਈਡ ਹੁੰਦੀ ਹੈ। ਤੇ ਵਾਸ਼ਰੂਮ ਵਗੈਰਾ ਅੰਦਰ ਅਵੇਲੇਬਲ ਹੈ, ਡਬਲ ਬੈੱਡ ਲੱਗਾ ਹੋਇਆ ਹੈ ਅੰਦਰ, ਹੀਟਰ ਵਗੈਰਾ ਸਾਰਾ ਕੁਝ ਪ੍ਰੋਵਾਈਡ ਕੀਤਾ ਜਾਂਦਾ ਹੈ।
ਠੀਕ ਹੈ ਜੀ, ਹਾਂ ਠੀਕ ਹੈ।
ਤੇ ਇਹਦੀ ਉਹੀ ਟਾਈਮਿੰਗ ਬਾਰਾਂ ਤੋਂ ਬਾਰਾਂ ਹੁੰਦੀ ਹੈ। ਤੇ ਹਾਂਜੀ ਹਾਂਜੀ ਤੇ ਬਾਕੀ ਥੋੜਾ ਕੀ ਹੈ ਕਿ ਹੌਲੀ ਹੌਲੀ ਅਸੀਂ ਨਾ ਪੰਜਾਬੀ ਕਲਚਰ ਵੀ ਇੱਥੇ ਲੈ ਕੇ ਆ ਰਹੇ, ਕਿ ਪੰਜਾਬ ਦੇ ਲੋਕਾਂ ਨੂੰ ਇਹ ਲੱਗੇ ਕਿ ਹਿਮਾਚਲ 'ਚ ਨਹੀਂ ਹੈ, ਪੰਜਾਬ 'ਚ ਹੀ ਹੈ।
ਹੂੰ ਉਹ ਜੋ ਹੈ ਹੀ ਆ ਨੋ ਨਾਰਮਲ ਰੂਮ ਦੀ ਨਾ ਜੀ।
ਤੇ ਪੰਜਾਬੀ ਕਲਚਰ ਲਈ ਅਸੀਂ ਫਿਰ ਉੱਧਰ ਅਸੀਂ ਕਨਸੈਪਟ ਸਟਾਰਟ ਕੀਤਾ ਹੈ ਸਰੋਂ ਦੇ ਸਾਗ ਦਾ ਜਿੱਥੇ।
ਅੱਛਾ, ਉਹ ਆਪਾਂ ਬਾਅਦ ਚ ਦਿਖਾਉਂਦੇ ਆ, ਅਸੀਂ ਪਹਿਲਾਂ ਸਿੱਧੇ ਆ ਗਏ ਸੀ ਉੱਥੋਂ।
ਹਾਂਜੀ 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 ਤੇ ਉਹ ਵੀ ਜਦੋਂ ਮੱਕੀ ਰੋਟੀ ਸਰੋਂ ਸਾਗ, ਉਹ ਵੀ ਸੀ ਅਫਸਰ ਵੱਲੋਂ ਕਿਹਾ ਗਿਆ ਸੀਗਾ ਕਿ ਰੱਖੋ।
ਹਾਂ ਹੂੰ ਹੂੰ
ਬਾਕੀ ਹੌਲੀ ਹੌਲੀ ਅਸੀਂ ਉੱਧਰ ਪੂਰਾ ਪੰਜਾਬੀ ਕਲਚਰ ਦੀ ਜੋ ਪੁਰਾਣੀ ਐਂਟੀਕ ਚੀਜ਼ਾਂ ਹੈ, ਅਸੀਂ ਉਹ ਵੀ ਹੌਲੀ ਹੌਲੀ ਪਰਚੇਸ ਕਰਕੇ ਉੱਥੇ ਰੱਖਣੀ ਹੈ ਤੇ ਲੋਕਾਂ ਨੂੰ ਦਿਖਾਈਏ ਕਿ ਪੰਜਾਬ ਦਾ ਕਲਚਰ ਕੀ ਕੀ ਚੀਜ਼ਾਂ ਹੁੰਦੀਆਂ ਹੈ।
ਹੂੰ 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 ਹੂੰ
ਤੇ ਬਾਕੀ ਸਾਡੇ ਕੋਲ ਇਹ ਹਟਸ ਹੈਗੀਆਂ ਜਦੋਂ ਤੁਸੀਂ ਦੇਖ ਸਕਦੇ ਹੋ, ਅਬ ਉਹ ਜੈਪੁਰ ਸਟਾਈਲ ਹੈਗਾ ਹਟਸ ਬਣਾਈਆਂ ਹੈ।
ਹੂੰ Very good.
ਨੀਚੇ ਸਾਹਮਣੇ ਵਾਟਰ ਬੋਡੀ ਹੈਗੀ ਹੈ, ਵਾਟਰ ਬੋਡੀ ਦੇਖ ਸਕਦੇ ਹੋ ਆ। ਬਾਕੀ ਅਸੀਂ ਕੀ ਹੈ ਕਿ ਸੋਲਰ ਲਾਈਟ ਦਾ ਵੀ ਯੂਜ਼ ਕੀਤਾ ਹੋਇਆ ਹੈ ਇੱਥੇ।
ਅੱਛਾ, ਸੋਲਰ ਲਾਈਟ ਵੀ ਹੈਗੀ ਆ।
ਹਾਂਜੀ, ਸੋਲਰ ਲਾਈਟਸ ਹੈਗੀਆਂ, ਜਿੱਦਾਂ ਹੀ ਮਤਲਬ ਲਾਈਟ ਹੁੰਦੀ ਹੈ, ਡਿਮ ਹੋਏਗੀ, ਹਨੇਰਾ ਹੋਏਗਾ ਤੇ ਇਹ ਜਗਣੀ ਸਟਾਰਟ ਹੋ ਜਾਂਦੀ ਹੈ ਜਿੱਦਾਂ।
ਹਾਂ ਹਾਂ ਅੱਛਾ, ਆਪਣੇ ਆਪ ਹੀ ਜਗਣ ਲੱਗ ਪੈਂਦੀ ਹੈ ਨਾ।
ਹਾਂ, ਇਹਨੇ ਜਿੱਦਾਂ ਹੀ ਹਨੇਰੇ 'ਚ ਨਾ ਇਹਨੇ ਜਗਣਾ ਸਟਾਰਟ ਹੋ ਜਾਣਾ ਇਹ ਸੋ।
ਹਾਂ ਹਾਂ ਅੱਛਾ, ਉਹਦੇ ਨਾਲ ਇੱਕ ਵੱਖਰਾ ਹੀ ਵਿਊ ਆਉਂਦਾ ਨਾ।
ਹਾਂਜੀ ਹਾਂਜੀ ਇੱਥੇ ਸਾਰੀਆਂ ਹੁੰਦੀਆਂ ਕਿ ਇਹ ਨਹੀਂ, ਮੇਨ ਕੀ ਹੈ ਕਿ ਹੋਰ ਉੱਪਰੋਂ।
ਹਾਂ ਹਾਂ ਅੱਛਾ ਯਾਰ, ਕੁੱਲ ਮਿਲਾ ਕੇ ਨਾ ਤੁਸੀਂ ਬਹੁਤ ਵਧੀਆ ਇਹਨੂੰ ਜਿੱਦਾਂ ਕਹਿ ਲਈਏ ਵੀ ਬਣਾਤਾ, ਇੱਕ ਜੰਗਲ ਨੂੰ ਹਰਿਆ ਭਰਿਆ ਬਣਾਤਾ ਆ, ਹਨਾ?
ਹਾਂਜੀ ਹਾਂਜੀ ਮੇਨ ਮੇਨ ਇਹੀ ਹੈ ਕਿ ਅਸੀਂ ਪੇੜਾਂ ਦੀ ਕਟਾਈ ਨਾ ਕਰੀਏ।
ਤੇ ਜੀ ਜੀ ਜੀ
ਝਾੜੀ ਇੱਥੇ ਇਹ ਨਹੀਂ ਸੀਗੇ, ਇੱਥੇ ਪੇੜ ਸੀਗੇ ਛੋਟੀ ਮੋਟੀ ਝਾੜੀ ਤੇ ਹਲਕੇ ਫੁਲਕੇ ਜੋ ਵੀ ਹੁੰਦਾ ਉਹਨਾਂ ਨੂੰ ਸਾਫ਼ ਕਰਕੇ ਕਲੀਨ ਕਰਕੇ ਪੂਰੇ ਅਸੀਂ ਇਹਨੂੰ ਉਹ ਕਰਤਾ।
ਹਾਂ ਹਾਂ ਹੂੰ
ਬਾਕੀ ਜਿਹੜੇ ਵੱਡੇ ਪੇੜ ਹੈਗੇ ਉਹ ਐਜ਼ it is ਇੱਦਾਂ ਹੈਗੇ ਆ, ਘਾਹ ਵਗੈਰਾ ਜਿੱਦਾਂ ਹੁੰਦਾ ਨਾ, ਜਿੱਦਾਂ ਆਹ ਦੇਖਿਆ ਜਿੱਦਾਂ ਬੈਠਣ ਨੂੰ ਆਰਾਮ ਨਾਲ ਇੱਥੇ ਬੈਠ ਸਕਦੇ ਆ।
ਹੂੰ ਹੂੰ ਬਿਲਕੁਲ। ਹਾਂ
ਇਹ ਅਸੀਂ ਰੂਮ ਵਾਲਿਆਂ ਲਈ ਅਲੱਗ ਇੱਕ ਪਰਸਨਲ ਪ੍ਰਾਈਵੇਸੀ ਦਿੱਤੀ ਹੋਈ ਹੈ।
ਹਾਂ, ਉਧਰ ਤਾਰ ਵੀ ਬਗਲੀ ਹੈ ਨਾ, ਥੱਲੇ ਬਾੜ ਕੀਤੀ ਹੋਈ ਆ।
ਹਾਂਜੀ, ਫੈਂਸਿੰਗ ਕੀਤੀ ਪਈ ਹੈ ਪੂਰੀ, ਕੋਈ ਜਿੱਦਾਂ ਕਿਉਂਕਿ ਸੂਰ ਵਗੈਰਾ ਜੰਗਲ ਮੇਨ 'ਚ ਹੁੰਦੇ ਹੀ ਹੈ।
ਹੂੰ। ਅੱਛਾ ਯਾਰ, ਮੈਂ ਇੱਕ ਗੱਲ ਹੋਰ ਵੀ ਸੁਣੀ ਆ ਵੀ ਇੱਧਰ ਜਾਨਵਰ ਵਗੈਰਾ ਵੀ ਹੈਗੇ ਆ।
ਹਾਂਜੀ ਸਰ। ਹਾਂਜੀ ਸਰ, ਜਾਨਵਰ ਹੈਗੇ ਆ ਸਾਡੇ ਤੇ, ਸਾਂਬਰ ਵਗੈਰਾ ਵੀ ਹੈਗੇ ਆ ਤੇ ਨੀਲਗਾਂ ਵਗੈਰਾ।
ਅੱਛਾ, ਤੇ ਫਿਰ ਯਾਰ ਉਹਦੇ ਲਈ ਇਦਾਂ ਕਿਤੇ ਜਿੱਦਾਂ ਹੁਣ ਆਮ ਲੋਕੀ ਆਉਂਦੇ ਆ, ਉਹਦੇ ਲਈ ਖਤਰਾ ਤਾਂ ਨਹੀਂ ਹੈਗਾ?
ਨਹੀਂ ਨਹੀਂ, ਉਹਨਾਂ ਲਈ ਨਹੀਂ ਹੈ। ਜਾਨਵਰ ਜਿਹੜੇ ਹੈਗੇ ਉਹ ਅਲੱਗ ਟੱਚ ਹੀ ਉੱਧਰ ਹੀ ਰਹਿੰਦੇ ਆ, ਸਾਡੇ ਵਾਟਰ ਬੋਰਡ ਤੋਂ ਪਰਲੀ ਸਾਈਡ ਹੈ।
ਅੱਛਾ ਜੀ, ਠੀਕ।
ਬਾਕੀ ਇੱਥੇ ਸਾਂਬਰ ਵਗੈਰਾ ਥੱਲੇ ਇੱਦਾਂ ਜੰਗਲ 'ਚ ਘੁੰਮਦੇ ਰਹਿੰਦੇ ਆ ਉਹ, ਤੇ ਮੋਰਾਂ ਦੀ ਆਵਾਜ਼ ਆਉਂਦੀ ਹੈ, ਮੋਰ ਵੀ ਹੈਗੇ ਬਹੁਤ ਸੋਹਣੇ।
ਹਾਂ,
ਤੁਸੀਂ ਬਾਲਕੋਨੀ ਬੈਠੋਗੇ ਤੁਹਾਨੂੰ ਪੰਛੀਆਂ ਦੀ, ਮੋਰਾਂ ਦੀ ਆਵਾਜ਼ ਆਣੀ ਹੈ, ਚਿੜੀਆਂ ਵੀ ਹੈ ਇੱਥੇ।
ਆਵਾਜ਼ ਆਏਗੀ ਨਾ। ਇਹ ਇੱਥੇ ਤੱਕ ਹੀ ਆ?
ਹਾਂਜੀ, ਇਹ ਇੱਥੇ ਤੱਕ ਹੀ ਇੱਥੇ ਫੈਂਸਿੰਗ ਕੀਤੀ ਹੋਈ, ਤਾਂ ਹੀ ਅਸੀਂ ਜ਼ਿਆਦਾ ਡੀਪ ਜੰਗਲ ਨਹੀਂ ਲੈ ਕੇ ਜਾਂਦੇ, ਤੇ ਐਜ਼ ਆ ਮਤਲਬ ਫ੍ਰੀ ਰਹਿੰਦੇ ਆ ਨਾ ਜੀ।
ਇਹ ਇੱਥੇ ਤੱਕ ਹੀ, ਇੱਥੇ ਤੱਕ ਹੀ ਹੈ। ਰਾਈਟ।
ਫੈਂਸਿੰਗ ਇਸੇ ਲਈ ਕੀਤੀ ਗਈ ਹੈ ਕਿ ਛੋਟੇ ਮੋਟੇ ਜਾਨਵਰ ਤੋਂ ਵੀ ਬੰਦਾ ਸੇਫ ਰਹੇ।
ਹੂੰ
ਬਾਕੀ ਪੂਰਾ ਸੇਫ ਏਰੀਆ ਹੈਗਾ, ਫੋਰੈਸਟ ਡਿਪਾਰਟਮੈਂਟ ਦੇ ਔਰ ਕਮੇਟੀ ਦੇ ਹੈਗੇ ਹੈਗਾ ਅੰਡਰ ਇਹ, ਤੇ ਐਨ ਸੇਫ ਰੱਖਿਆ ਕਿ ਫੈਂਸਿੰਗ ਸਟਾਰਟਿੰਗ ਤੋਂ ਲੈ ਕੇ ਇੱਥੇ ਤੱਕ ਹੈਗੀ ਹੈ।
ਹੂੰ ਸਹੀ ਹੈ।
ਹਾਂਜੀ, ਨੀਚੇ ਅਸੀਂ ਬਾਕੀ ਟਰੈਕ ਵੀ ਲਾਏ ਆ ਕਿ ਅਗਰ ਕੋਈ ਟਰੈਕ ਕਰਨਾ ਚਾਹੁੰਦਾ ਹੈ, ਟਰੈਕ ਹੈਗਾ ਸਾਡੇ ਕੋਲ।
ਹਾਂ, ਉਹ ਕਿਹੜੀ ਕਿਹੜੀ ਸਾਈਡ ਤੇ ਕਿੱਧਰ ਨੂੰ ਜਾਂਦੀ ਹੈ?
ਆਹ ਨੀਚੇ ਬੋਟਿੰਗ ਵਾਲੀ ਸਾਈਡ ਦਾ ਨਾ ਇੱਕ ਪਰਸਨਲ ਟਰੈਕ ਹੈਗਾ, ਵੈਸੇ ਕਰ ਸਕਦੇ ਹੋ ਤੁਸੀਂ।
ਅੱਛਾ, ਹਾਂ,
ਇੱਕ ਉੱਦਾਂ ਅਸੀਂ ਟਰੈਕਿੰਗ ਵੀ ਕਰਵਾਉਂਦੇ ਆ, ਸਾਡੇ ਨਾਰੀ ਵੀ ਹੈਗੇ, ਉਹਨਾਂ ਅਸੀਂ ਗਾਰਡ ਵਗੈਰਾ ਭੇਜਦੇ ਆ ਨਾਲ, ਉਹ ਟਰੈਕ ਕਰਵਾਉਂਦਾ ਹੈ ਤੇ ਅੰਦਰ ਉੱਥੇ ਲੈ ਕੇ ਜਾਂਦਾ।
ਅੱਛਾ ਜੀ, ਅੱਛਾ ਜੀ। ਕਿੰਨੇ ਕਿਲੋਮੀਟਰ ਦਾ
ਉਹ ਤਾਂ ਸਾਡੇ ਕੋਲ ਇੱਕ ਸਾਢੇ ਤਿੰਨ ਕਿਲੋਮੀਟਰ ਤੇ ਇੱਕ ਬਾਰਾਂ ਕਿਲੋਮੀਟਰ ਦਾ ਹੈ। ਉਹ ਕਸਟਮਰ ਡਿਪੈਂਡ ਹੁੰਦਾ ਕਿ ਕਿੰਨੇ ਕਿਲੋਮੀਟਰ ਵਾਲਾ ਕਰਨਾ ਤੁਸੀਂ।
ਤੇ ਰੂਟ ਕੀ ਆ?
ਰੂਟ ਸਰ ਉੱਥੋਂ ਨਾਰੀ ਤੋਂ ਸਟਾਰਟ ਹੁੰਦਾ ਰੂਟ, ਉਹ ਪੂਰਾ ਅੰਦਰ ਡੀਪ ਜੰਗਲ ਲੈ ਕੇ ਜਾਂਦੇ ਆ, ਪਾਣੀ ਪੂਣੀ ਵਿੱਚੋਂ ਨਿਕਲ ਕੇ ਪੂਰਾ ਜੰਗਲ ਘੁਮਾਉਂਦੇ, ਉਹਦੇ ਜੰਗਲ ਬਾਰੇ ਦੱਸਦੇ ਆ, ਪੇੜਾਂ ਬਾਰੇ ਦੱਸਦੇ ਆ, ਉੱਥੇ ਜਾਨਵਰ ਜਿੱਦਾਂ ਐਗ ਵਗੈਰਾ ਮਿਲਦੇ ਆ ਉੱਥੇ ਪੰਛੀਆਂ ਦੇ, ਉਹ ਵੀ ਦਿਖਾਉਂਦੇ ਆ।
ਹਾਂ ਹਾਂ। ਚਾਰजेस ਕੀ ਆ ਉਹਦੇ
ਉਹ ਤਾਂ ਸਰ ਲੇਬਰ ਚਾਰਜ ਜੋ ਗਾਰਡ ਦੇ ਹੁੰਦੇ ਚਾਰਜਸ ਉਹੀ ਹੁੰਦੇ ਆ, ਮੇਬੀ ਪੰਜ ਸੌ ਬਸ ਇੰਨਾ ਹੀ ਚਾਰਜ ਕਰਦਾ ਸ਼ਾਇਦ।
ਪਰ ਪਰਸਨ ਜਾਂ ਗਰੁੱਪ ਦਾ ਹੁੰਦਾ?
ਨਹੀਂ ਨਹੀਂ, ਗਰੁੱਪ ਦਾ ਹੁੰਦਾ ਹੈ। ਗਰੁੱਪ ਤੁਸੀਂ ਆਪਣਾ ਗਰੁੱਪ ਲੈ ਕੇ ਆਓ, ਜਿਹੜਾ ਸਾਡਾ ਗਾਈਡ ਜਾਏਗਾ ਉਹ ਪੰਜ ਸੌ ਲਏਗਾ ਓਨਲੀ, ਉਹ ਬਾਕੀ ਤੁਹਾਡੇ ਦੋ ਗਰੁੱਪ ਆ ਉਹ ਢਾਈ ਸੌ ਢਾਈ ਸੌ ਜੋ ਵੀ ਡਿਵਾਈਡ ਉਹ ਤੁਹਾਡੇ ਤੇ ਹੋਏਗਾ।
ਓਕੇ, ਠੀਕ ਠੀਕ ਠੀਕ। Good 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 good.
ਆਹ ਜਦੋਂ ਸਾਡਾ ਇਹ ਬੋਟਿੰਗ ਦਾ ਟਰੈਕ ਹੋਇਆ, ਇਹ ਇੱਥੋਂ ਬੋਟਿੰਗ ਜਾਂਦੀ ਹੈ ਥੱਲੇ ਜੰਗਲ ਤੋਂ, ਇਹ ਪੰਜ ਸੌ ਮੀਟਰ ਹੈਗਾ।
ਹਾਂ, ਅੱਛਾ, ਉਹ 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 ਟਰੈਕ ਨੀਚੇ ਆ ਜਾ ਕੇ ਹੈ।
ਹਾਂਜੀ, ਉਹ ਟਰੈਕ ਅਲੱਗ ਟਰੈਕ ਹੈ, ਇਹ ਥੱਲੇ ਜਾਣਗੇ,
ਅੱਛਾ, ਬੋਟਿੰਗ ਲਈ ਨੀਚੇ ਰੋਡ ਜਾਂਦਾ ਪਿਆ ਹੈ। ਤੇ ਕਿੰਨਾ ਕੁ ਥੱਲੇ? ਪੰਜ ਸੌ ਮੀਟਰ ਨਾ?
ਪੰਜ ਸੌ ਮੀਟਰ ਹੈ।
ਓਕੇ। ਤੇ ਬੋਟਿੰਗ ਵੀ ਹੈਗੀ ਆ ਤੇ ਰਾਤ ਰਹਿਣ ਨੂੰ ਕਮਰੇ ਵੀ ਬਹੁਤ ਵਧੀਆ।
ਹਾਂਜੀ ਹਾਂਜੀ,
ਇੱਕ ਖੈਰ ਆ ਤੇ ਇੱਕ ਹੈਗਾ ਨਹੀਂ ਖੈ ਖੈਰ ਤੇ ਸ਼ੀਸ਼ਮ।
ਜੰਗਲ ਸਫਾਰੀ ਹੈਗੀ ਹੈ ਸਾਡੇ ਕੋਲ, ਇੱਕ ਖੈਰ ਹੈ, ਇੱਕ ਸ਼ੀਸ਼ਮ ਹੈ।
ਅੱਛਾ, ਇਹ ਆਪਣੀ ਇਹ ਇਹ- ਅੱਛਾ, ਇਹ ਕਿਚਨ ਆ ਗਈ ਹੈ।
ਨਹੀਂ, ਅਸੀਂ ਜੋ ਹਟਸ ਬਣਾਈ ਉਹ ਕੈਨੇਡੀਅਨ ਪਾਈਨ ਦੀ ਹੈ। ਹਾਂਜੀ ਹਾਂਜੀ, ਇਹ ਕਿਚਨ ਹੈ।
ਦੇਖੋ, ਜਿਹੜੇ ਪੇਰੈਂਟਸ ਆ ਉਹਨਾਂ ਲਈ ਤਾਂ ਪੀਸਫੁਲ ਹੈਗੀ ਹੈ ਜਗ੍ਹਾ ਇਹ, ਬਹੁਤ ਆਨੰਦ ਆਉਂਦਾ ਖਾਣ ਪੀਣ ਦਾ, ਕੋਈ ਫੰਕਸ਼ਨ ਕਰਨਾ ਹੋਵੇ ਜਾਂ ਕੋਈ ਕੋਈ ਵੀ ਪਾਰਟੀ ਅਰੇਂਜ ਕਰਨੀ ਹੋਵੇ ਤੇ ਪਰ ਬੱਚਿਆਂ ਲਈ ਵੀ ਬਹੁਤ ਐਕਟੀਵਿਟੀਜ਼ ਹੈਗੀਆਂ ਇੱਥੇ ਖੇਲਣ ਨੂੰ ਨਾ। ਤੇ ਪੇਰੈਂਟਸ ਆਪਣਾ ਵੱਖਰਾ ਫਨ ਕਰ ਸਕਦੇ ਤਾਂ ਬੱਚੇ ਆਪਣਾ ਵੱਖਰਾ ਫਨ ਕਰ ਸਕਦੇ ਆ। ਲੱਗਿਆ। ਤੇ ਇੱਥੇ ਮਿਲੇ ਕੁਝ ਬੱਚੇ ਤੇ ਆਪਣੇ ਬਾਈ ਹੁਣੀ, ਤੇ ਕਰਦੇ ਆ ਬਾਈ ਹੁਣਾਂ ਨਾਲ ਗੱਲ। ਬਾਈ ਜੀ, ਕਿਹੜੇ ਪਿੰਡ ਤੋਂ?
ਭਾਜੀ ਨਾਲੇ ਬਸੀ ਗੁਲਾਮ ਸਿੰਘ ਪਿੰਡ।
ਬਸੀ ਗੁਲਾਮ ਸਿੰਘ।
ਹਾਂਜੀ ਹਾਂਜੀ, ਫਸਟ ਟਾਈਮ ਆਏ।
ਇੱਥੇ ਪਹਿਲੀ ਵਾਰੀ? ਫਸਟ ਟਾਈਮ। ਕਿਹੋ ਜਿਹਾ ਮਾਹੌਲ ਆ?
ਹਾਂਜੀ, ਵਧੀਆ ਮਾਹੌਲ ਵਧੀਆ।
ਆਜੋ। ਤੇ ਮੇਰਾ ਇੱਕ YouTube channel ਆ।
ਠੀਕ ਹੈ ਜੀ, ਦੇਖਿਆ ਤੁਹਾਡਾ ਕੱਲ ਪਰਸੋਂ ਦੇਖੀ ਮੈਂ ਵੀਡੀਓ। ਹਾਂਜੀ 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 ਹਾਂਜੀ,
ਅੱਛਾ, ਕੀ ਬਾਤ ਹੈ। ਲਓ ਜੀ, ਤੇ ਇੱਕ ਆਪਣੇ ਸਬਸਕ੍ਰਾਈਬਰ ਮਿਲ ਗਏ ਮੈਨੂੰ ਇੱਥੇ। ਵੀਡੀਓ ਕਿੱਦਾਂ ਦੀਆਂ ਆਉਂਦੀਆਂ?
ਵੀਡੀਓ ਵਧੀਆ ਹੁੰਦੀ ਭਾਜੀ।
ਵਧੀਆ ਹੁੰਦੀਆਂ।
ਹਾਂਜੀ ਹਾਂਜੀ
ਤੇ ਅੱਛਾ ਭੈਣ ਜੀ, ਤੁਸੀਂ ਵੀ ਦੇਖਦੇ ਹੁੰਦੇ ਆ?
ਹਾਂਜੀ, ਮੈਂ ਦੇਖੀ ਤਾਂ ਨਹੀਂ, ਉਦਾਂ ਮੈਨੂੰ ਇਹਨਾਂ ਨੇ ਦੱਸਿਆ।
ਹੁਣ ਦੇਖੂਗੇ ਜਾ ਕੇ?
ਹਾਂਜੀ ਹਾਂਜੀ, ਜਦੋਂ ਤੁਸੀਂ ਸਾਨੂੰ ਦੇਖਿਆ ਇੱਥੇ, ਉਸ ਲਈ ਇਹਨਾਂ ਨੇ ਦੱਸਿਆ ਮੈਨੂੰ ਵੀ ਇਹਨਾਂ ਦੀ ਵੀਡੀਓ ਮੈਂ ਦੇਖਦਾ ਹੁੰਦਾ।
ਓਕੇ, ਚਲੋ ਠੀਕ ਆ, ਹੁਣ ਜਾ ਕੇ ਦੇਖਿਓ। ਤੇ ਹਾਂਜੀ, ਲਓ ਜੀ,
ਵੀ ਕਹਿੰਦਾ ਮੈਂ ਬਲੌਗ ਬਣਾਉਣੇ ਬਹੁਤ।
ਬਣਾਓ ਜੀ ਬਲੌਗ ਪਹਿਲਾਂ। ਇਹ ਆਉਂਦੀ ਵਨ ਟੂ ਏ ਊੜਾ ਐੜਾ ਆਉਂਦਾ?
ਹਾਂਜੀ। ਹਾਂਜੀ। ਹਾਂਜੀ।
ਵੈਰੀ ਗੁੱਡ। ਸੁਣਾ ਸਕਦੇ ਆ?
A B C D.
ਨਹੀਂ, ਊੜਾ ਐੜਾ ਸੁਣਾ ਸਕਦੇ ਆ?
ਨਹੀਂ।
ਨਹੀਂ ਸੁਣਾ ਸਕਦੇ। ਚਲੋ ਕੋ- ਕੋਈ ਕੋਈ ਗੱਲ ਨਹੀਂ, ਕੋਈ ਗੱਲ ਲਿਖਣਾ ਆਉਂਦਾ ਨਾ।
ਲਿਖਣਾ ਲਿਖਣਾ ਆਂਦਾ।
ਚਲੋ ਬਹੁਤ ਵਧੀਆ, ਪ੍ਰਮਾਤਮਾ ਤੁਹਾਨੂੰ ਬਹੁਤ ਤਰੱਕੀਆਂ ਬਖਸ਼ੇ। ਕੀ ਕਹਿਣਾ ਮੇਰੇ ਪੁੱਤ ਨੇ? ਤੁਸੀਂ ਬਲੌਗ ਬਣਾਉਂਦੇ ਆ?
ਕੁਛ ਨਹੀਂ। ਹਾਂਜੀ।
ਲਓ ਜੀ, ਹਾਈ ਗਾਇਜ਼, ਇੱਕ ਸਾਡਾ ਛੋਟਾ ਜਿਹਾ ਗਾਇਜ਼ ਹੋਰ ਮਿਲ ਗਿਆ ਆ। ਬੋਲੋ, ਅਲ ਫੜ ਫੜ ਫੜ, ਇੱਥੇ ਲੱਗ ਗਿਆ ਜਾ। ਬਤਾ ਦੇ ਚੱਲ।
हेलो गाइस, मैं आया हूँ
ਚੌਹਾਲ
चौहाल के
बस।
चौहाल के पास आया हूँ वंडरलैंड में।
वेरी गुड। कैसा फील हो रहा है यहाँ पे आके?
बहुत अच्छा।
बहुत अच्छा। जो बाकी बच्चे देख रहे हैं उनको क्या बोलोगे? फिर आप भी आओ यहाँ पे, बोलो उनको भी,
यस।
उनको बोलो आपको क्या क्या अच्छा लगा यहाँ पे।
आप अभी यहाँ पर आना, यहाँ पर झूले भी है, यहाँ पर खान पीन के चीजें भी है।
हाँ, Very good. ਚਲੋ ਜੀ, ਹੁਣ ਮਨਮੀਤ ਦੇ ਤੁਸੀਂ ਕਹਿਣਾ ਮੰਨ ਲੈਣਾ ਸਾਰਿਆਂ ਨੇ ਤੇ ਆਪਣੇ ਮੰਮੀ ਡੈਡੀ ਨੂੰ ਤੰਗ ਕਰਨਾ ਸ਼ੁਰੂ ਕਰ ਦੇਣਾ ਆ। ਕਿੱਥੇ ਲੈ ਕੇ ਆਓ? Nature retreat Chohal.
Chauhan.
Chohal.
Jaskaran Singh.
Jaskaran Singh,
Hello guys.
ਆਪਾਂ ਐਡਿਟ ਕਰ ਲਾਂਗੇ, ਕੋਈ ਨਹੀਂ, ਤੂੰ ਜੋ ਬੋਲਣਾ ਬੋਲ ਦੇ।
Shiva
ਅਸੀਂ ਆਏ ਆ ਚੌਹਾਲ mummy daddy ਨਾਲ, ਮੰਮੀ ਡੈਡੀ ਨੂੰ ਸਤਾਉਣ।
Chauhal ਮੰਮੀ ਡੈਡੀ ਨਾਲ। ਤਾਂ ਇੱਥੇ ਅਸੀਂ ਬਹੁਤ ਮਸਤੀ ਕੀਤੀ।
ਮੰਮੀ ਡੈਡੀ ਨੂੰ ਬਹੁਤ ਸਤਾਇਆ।
ਕੀ ਖਾਧਾ? ਕੀ ਖਾਧਾ?
ਬਰਗਰ।
ਕਿੰਨੇ ਖਾਦੇ?
ਇੱਕ।
ਨਹੀਂ, ਇੱਕ ਨਹੀਂ ਖਾਦਾ। ਆਵਾਜ਼ ਕਿੱਦਾਂ ਇਦਾਂ ਹੋ ਗਈ? ਹਾਂ, ਚੱਲ ਕੋਈ ਗੱਲ ਨਹੀਂ ਮੇਰਾ ਪੁੱਤ। ਕਿਹੜੀ ਕਲਾਸ ਚ?
ਥਰਡ।
ਥਰਡ। ਬਹੁਤ ਵਧੀਆ। ਪੜਨ ਨੂੰ ਕਿੱਦਾਂ, ਠੀਕ ਹੋ?
ਹਾਂਜੀ।
ਤੁਹਾਡੀ ਫੇਵਰੇਟ ਟੀਚਰ ਦਾ ਨਾਮ ਕੀ ਆ?
ਹਰਜਿੰਦਰ ਮੈਮ।
ਹਰਜਿੰਦਰ ਮੈਡਮ। ਕਿਹੜਾ ਸਬਜੈਕਟ ਪੜਾਉਂਦੇ ਆ?
ਪੰਜਾਬੀ।
ਪੰਜਾਬੀ। ਪੰਜਾਬੀ ਸੋਹਣੀ ਲੱਗਦੀ ਹੈ?
ਹਾਂਜੀ।
ਊੜਾ ਐੜਾ ਆਉਂਦਾ?
ਹਾਂਜੀ।
ਸੁਣਾ ਮੇਰਾ ਪੁੱਤ।
ਲਿਖਣਾ ਦਾ।
ਲਿਖਣਾ। ਚੱਲ ਕੋਈ ਨਹੀਂ ਮੇਰਾ, ਕੋਈ ਗੱਲ ਨਹੀਂ।
ਨਾਨੂ ਆ ਜਾ, ਨਾਨੂ ਆ ਜਾ।
ਚਲੋ thank you ਤੁਹਾਡਾ ਬਹੁਤ ਬਹੁਤ। ਤੇ ਪਾਪਾ ਨਾਲ ਕਰ ਲਈਏ ਗੱਲ?
ਹਾਂਜੀ।
ਹਾਂਜੀ।
ਕਰਨਾ ਚਾਹੀਦੀ ਹੈ ਕਿ ਨਹੀਂ?
ਕਰਨੀ ਚਾਹੀਦੀ।
ਹੋਰ ਭਾਜੀ ਕਿੱਦਾਂ, ਠੀਕ ਆ?
ਲੈ ਜੀ। ਬਸ ਵਧੀਆ ਬਾਈ, ਠੀਕ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੱਦਾਂ ਲੱਗਾ ਇੱਥੇ ਆ ਕੇ? ਵਧੀਆ। ਆਜੋ ਤੁਸੀਂ ਭੈਣ ਜੀ ਨਾਲ ਹੀ ਆਜੋ, ਭਾਜੀ ਦੇ ਨਾਲ ਹੀ ਆਜੋ।
ਹਾਂਜੀ ਹਾਂਜੀ, ਭਾਜੀ।
ਇਹ ਕੁਵੈਤ ਰਹਿੰਦੇ ਆ ਨਾ।
ਹਾਂਜੀ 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 ਹਾਂਜੀ।
ਚਲੋ ਬਹੁਤ ਵਧੀਆ, ਬਹੁਤ ਵਧੀਆ। ਤੇ ਪੰਜਾਬ ਚ ਤੇ ਆਉਂਦਾ ਕੁਵੈਤ ਜਾ ਕੇ?
ਬਹੁਤ ਜੀ, ਬਹੁਤ ਜ਼ਿਆਦਾ ਰੇਤਾ ਹੀ ਰੇਤਾ ਸਾਰੇ ਪਾਸੇ।
ਉੱਥੇ ਰੇਤਾ ਰੇਤਾ ਹੀ ਆ ਕਹਿੰਦੇ ਜ਼ਿਆਦਾ ਨਾ। ਚਲੋ ਬਹੁਤ ਵਧੀਆ। ਕਿੰਨੀ ਛੁੱਟੀ ਆ ਹੁਣ?
ਹਾਂਜੀ ਹਾਂਜੀ। ਹਜੇ ਹੈਗਾ ਡੇਢ ਕੁ ਮਹੀਨਾ ਹੋਰ, ਪੰਦਰਾਂ ਕੁ ਦਿਨ ਹੋਏ ਮੈਨੂੰ ਆਏ ਨੂੰ।
ਓਕੇ, ਠੀਕ ਆ। ਮੇਰੇ ਖਿਆਲ ਤੁਸੀਂ ਪਹਿਲੀ ਵਾਰੀ ਦੇਖਿਆ ਹੋਣਾ ਆ ਕੇ ਨਾ।
ਹਾਂਜੀ, ਫਸਟ ਟਾਈਮ ਆਏ।
ਕਿੰਨੇ ਸਾਲਾਂ ਬਾਅਦ ਆਏ ਆ?
ਹਾਂਜੀ ਹਾਂਜੀ। ਮੈਂ ਆਇਆ ਦੋ ਸਾਲ ਬਾਅਦ ਆਇਆ, ਡੇਢ ਦੋ ਸਾਲ ਬਾਅਦ ਆਇਆ।
ਦੋ ਸਾਲਾਂ ਬਾਅਦ। ਠੀਕ ਠੀਕ।
ਹਾਂਜੀ ਹਾਂਜੀ।
ਕੀ ਸੁਣਾਉਣਾ ਚਾਹੁੰਦੇ ਆ ਸਾਡੇ ਦਰਸ਼ਕਾਂ ਨੂੰ?
ਨਹੀਂ, ਬਾਹਰ ਨਹੀਂ ਭਾਜੀ ਆਉਂਦਾ ਨਹੀਂ, ਠੀਕ ਠਾਕ।
ਕੋਈ ਸਕੂਲ ਟਾਈਮ ਦੀ ਗੱਲਬਾਤ? ਸ਼ਰਾਰਤਾਂ ਕੀਤੀਆਂ ਸਕੂਲ ਟਾਈਮ ਕੀਤੀਆਂ?
ਹੋਰ ਚਾਰ ਸਾਲ ਵਾਧੂ। ਸਕੂਲ ਟਾਈਮ ਵੀ ਕੀਤੀਆਂ ਬਥੇਰੀਆਂ, ਵਾਧੂ।
ਕਿੰਨੀਆਂ ਕੁ? ਕੋਈ ਕੋਈ ਖਰੀ ਜਿਹੀ ਸ਼ਰਾਰਤ ਜਿਹੜੀ ਦੱਸਣ ਯੋਗ ਹੋਵੇ।
ਏਦਾਂ ਹੈ ਨਹੀਂ ਦੱਸਣੇ ਵਾਲੀਆਂ।
ਚਲੋ ਨਹੀਂ ਦੱਸਣਾ ਚਾਹੁੰਦੇ। ਹਾਂਜੀ, ਤੁਹਾਡਾ ਕੀ ਨਾਮ ਜੀ?
ਮੈਂ ਰਜਿੰਦਰ ਕੌਰ।
ਰਜਵਿੰਦਰ ਕੌਰ।
ਹਾਂਜੀ ਹਾਂਜੀ, ਫਸਟ ਟਾਈਮ ਆਇਆ।
ਫਸਟ ਟਾਈਮ ਆਇਆ, ਕਿਦਾਂ ਦਾ ਮਹਿਸੂਸ ਹੋ ਰਿਹਾ ਹੈਗਾ?
ਬਹੁਤ ਵਧੀਆ ਆ, ਬੱਚੇ ਬਹੁਤ ਖੁਸ਼ ਹੋਏ ਇੱਥੇ ਆ ਕੇ, ਬਹੁਤ
ਬੱਚੇ ਤਾਂ ਖੁਸ਼ ਹੋਏ, ਅਸੀਂ ਵੀ ਕਿਤੇ ਨਾ ਵੱਡੇ ਵੀ ਕਿਤੇ ਨਾ ਕਿਤੇ ਬਹੁਤ ਖੁਸ਼ ਹੁੰਦੇ, ਇਦਾਂ ਦੀ ਚੀਜ਼ਾਂ ਲੱਭਦੀਆਂ ਨੇ। ਉਹਦਾ ਸਾਗ ਤੇ ਮੱਕੀ ਦੀ ਰੋਟੀ ਨਾ, ਚੁੱਲ੍ਹੇ ਦਾ, ਚੁੱਲ੍ਹੇ ਤੇ ਰੋਟੀ ਰਾੜ ਰਾੜ ਕੇ ਕੋਲਿਆਂ ਦੇ ਉੱਤੋਂ ਬੜਾ ਆਨੰਦ ਆਉਂਦਾ ਨਾ। ਚਲੋ ਬਹੁਤ ਵਧੀਆ। ਤੁਹਾਡਾ ਪਿੰਡ ਬੇਸਿਕਲੀ ਕਿਹੜਾ ਹੈ ਪੇਕਿਆਂ ਦਾ?
ਮੇਰਾ ਅੱਜੋਵਾਲ ਆ।
ਅੱਜੋਵਾਲ ਨਾ?
ਹਾਂਜੀ।
ਠੀਕ ਹੈ ਜੀ।
ਮਿਲਕ ਪਲਾਂਟ ਜਿੱਥੇ
ਮਿਲਕ ਪਲਾਂਟ ਦੇ ਨਾਲ।
ਲਾਗੇ ਲਾਗੇ ਹੀ ਆ। ਲਵ ਮੈਰਿਜ ਹੈ ਤੁਹਾਡੀ?
ਨਹੀਂ ਨਹੀਂ ਨਹੀਂ।
ਨਹੀਂ, ਲਾਗੇ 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 ਲਵ ਮੈਰਿਜ ਹੀ ਹੁੰਦੀ ਆ।
ਨਹੀਂ ਨਹੀਂ, ਹਾਂਜੀ।
ਅਰੇਂਜ ਹੀ ਆ। ਚਲੋ, ਕਿੱਦਾਂ ਦਾ ਭਾਜੀ ਉਹਨਾਂ ਦਾ ਸੁਭਾਅ?
ਵਧੀਆ ਆ।
ਵਧੀਆ।
ਹਾਂਜੀ।
ਉਹਦਾ ਫੇਸ ਤੇ ਲੱਗਦਾ ਵਿਚਾਰਾ ਭੋਲਾ ਬੰਦਾ ਲੱਗਦਾ ਨਾ। ਚਲੋ ਬਹੁਤ ਵਧੀਆ, ਪ੍ਰਮਾਤਮਾ ਤੁਹਾਨੂੰ ਇਦਾਂ ਹੀ ਹੱਸਦੇ ਖੇਡਦੇ ਕਿ ਇਦਾਂ ਪਿਆਰ ਬਣਾਈ ਰੱਖੇ।
ਮਨਮੀਤ ਸਿੰਘ।
ਮਨਮੀਤ ਤੇ ਮੰਮੀ ਡੈਡੀ ਤੇ ਉਹਦੇ ਬ੍ਰਦਰ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ। ਤੇ ਹੈਲੋ ਗਾਇਸ, ਓਕੇ। ਇੱਥੇ ਇੱਥੇ ਇੱਥੇ।
ਬੋਲੋ ਬਾਏ, ਬੋਲੋ, ਚੈਨਲ ਫੋਲੋ ਕਰੋ,
ਮੇਰੇ ਚੈਨਲ ਕੋ ਫੋਲੋ ਕਰੋ,
ਸਬਸਕ੍ਰਾਈਬ ਕਰੋ।
ਤੇ ਉਸ ਤੋਂ ਬਾਅਦ ਆ ਗਿਆ ਹੁਣ ਇੱਧਰ ਸਾਡਾ ਪਿੰਡ, ਇੱਧਰ ਆ ਗਿਆ ਸਾਡਾ ਪਿੰਡ, ਜਿੱਥੇ ਮਿਲਦੀ ਆ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਤੇ ਭਾਜੀ ਉਹਨਾਂ ਨੂੰ ਵੀ ਐਕਸਪੀਰੀਅੰਸ ਪਰਸਨਲ ਪੁੱਛਦੇ ਆ ਵੀ ਇੱਥੇ ਆ ਕੇ ਕਿੱਦਾਂ ਦਾ ਲੱਗਾ ਨੇਚਰ ਰਿਲੇਟਡ ਚੌਹਾਲ ਦੇ ਵਿੱਚ। ਮੈਨੂੰ ਤਾਂ ਬਹੁਤ ਵਧੀਆ ਪਰਸਨਲੀ ਲੱਗਾ। ਤੇ ਭਾਜੀ ਕੀ ਹਾਲ ਆ?
ਬਹੁਤ ਵਧੀਆ ਭਾਜੀ, ਮੇਰਾ ਨਾਮ ਗੰਗਾ ਰਾਮ ਜੀ।
ਗੰਗਾ ਰਾਮ, hoshiarpur?
ਹਾਂਜੀ ਭਾਜੀ, ਲੋਕਲ hoshiarpur ਤੋਂ। ਹਾਂਜੀ ਹਾਂਜੀ ਭਾਜੀ, ਹਾਂਜੀ ਭਾਜੀ।
ਕਿੱਦਾਂ ਲੱਗਾ ਇੱਥੇ ਆ ਕੇ?
ਬਹੁਤ ਵਧੀਆ ਭਾਜੀ।
ਹਨਾ?
ਹਾਂਜੀ ਹਾਂਜੀ।
ਲੱਗਦਾ ਇਦਾਂ ਜਿੱਦਾਂ ਆਪਾਂ ਹਜ਼ਾਰਾਂ ਰੁਪਈਆ ਲੱਗ ਜਾਈਦਾ ਹੁੰਦਾ ਸੀ ਆਊਟਿੰਗ ਕਰਨ ਬਾਹਰ ਹਿਮਾਚਲ ਚ, ਉੱਤਰਾਖੰਡ ਚ, ਲੋਕਲ ਮਿਲ ਗਿਆ ਨਾ।
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ ਭਾਜੀ, ਉਹੀ ਮਾਹੌਲ ਆ ਸੇਮ।
ਸੇਮ ਉਹੀ ਮਾਹੌਲ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲੀ ਵਾਰ ਆਏ ਜਾਂ ਅੱਗੇ ਆਉਂਦੇ ਰਹਿੰਦੇ?
ਸੇਮ ਜਿੱਦਾਂ ਆਪਾਂ ਚੁੱਲ੍ਹਾ ਦੇਖਿਆ, ਪਿੰਡਾਂ ਵਾਲੀ ਪੂਰੀ ਫੀਲਿੰਗ ਐਨ ਆ ਰਹੀ ਹੈ।
ਚੁੱਲ੍ਹਾ, ਹਾਂ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਸੇਮ ਨਾ।
ਹਾਂਜੀ, ਰੋਟੀ, ਹਾਂਜੀ। ਹਾਂਜੀ ਹਾਂਜੀ ਬਿਲਕੁਲ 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 ਭਾਜੀ। ਮੇਰਾ ਭਾਜੀ ਗੋਲਡ ਦਾ ਕੰਮ, ਜੁਐਲਰੀ ਸ਼ਾਪ।
ਕਿਆ ਬਾਤ ਆ।
ਹਾਂਜੀ।
ਸੁਨਿਆਰੇ ਆ ਭਰਾਵਾ, ਸੁਨਿਆਰੇ ਟੱਕਰ ਗਏ ਆ।
ਖਾਸ ਸਾਡੇ ਫਾਰਮ ਤੇ ਵੀ ਇਹੀ ਕੁਝ ਸੀਗਾ।
ਕਿਹੜੀ ਜਗ੍ਹਾ ਜੀ?
ਸਾਡਾ ਪੇਕਾ ਤੇ ਬਰੇਲੀ ਹੈਗਾ, ਗਾਂ ਸਾਡੇ ਤਾਏ ਦਾ ਫਾਰਮ ਸੀਗਾ ਪਲੀਆ।
ਅੱਛਾ, ਉੱਥੇ ਵੀ ਇਦਾਂ ਸੀਗਾ?
ਪੂਰਨਪੁਰ, ਹਾਂਜੀ।
ਅੱਛਾ ਅੱਛਾ, ਚਲੋ ਗੁੱਡ ਗੁੱਡ।
ਝਾਲੇ, ਉਹ ਛੱਪੜ ਦੇ ਝਾਲੇ ਹੁੰਦੇ ਸੀ, ਅੱਧੇ ਚੁੱਲ੍ਹੇ ਹੁੰਦੇ ਸੀ, ਗਾਈਆਂ ਮੱਝਾਂ ਬੰਨੀਆਂ ਹੁੰਦੀਆਂ ਸੀਗੀਆਂ, ਦੁੱਧ ਚੋਣਾ, ਲੱਸੀ ਰਿੜਕਣੀ।
ਅੜੀ ਉਹ ਚੀਜ਼ਾਂ ਕਿੰਨੀਆਂ ਵਧੀਆ ਹੁੰਦੀਆਂ ਸੀ ਨਾ, ਹੁਣ ਤਾਂ ਹੈ ਹੀ ਨਹੀਂ ਉਹ ਚੀਜ਼ਾਂ।
ਹੁਣ ਤੇ ਹੈ ਹੀ ਨਹੀਂ ਹੈ।
ਹਨਾ, ਕੋਈ ਪਿਓਰਟੀ ਵਾਲੀ ਚੀਜ਼ ਤਾਂ ਹੈ ਹੀ ਨਹੀਂ। ਉਹ ਤਾਂ ਸਵੇਰੇ ਸਵੇਰੇ ਨਾ ਸਾਡੇ ਬਜ਼ੁਰਗ ਨੇ ਸਾਨੂੰ ਉਹ ਹੁੰਦਾ ਸੀ ਦਰੇੜਕਾ, ਦਰੇੜਕਾ ਪਤਾ?
ਹਾਂਜੀ ਹਾਂਜੀ ਹਾਂਜੀ
ਸਵੇਰੇ ਸਵੇਰੇ ਗਲਾਸ ਦੇਣਾ ਘਰ ਦੇ ਨੇ ਪੀਣ ਨੂੰ। ਹੁਣ ਤਾਂ ਦਰੇੜਕੇ ਦਾ ਪਤਾ ਹੀ ਨਹੀਂ ਕਿਸੇ ਨੂੰ।
ਪਤਾ ਹੀ ਨਹੀਂ ਹੈਗਾ, ਬੱਚੇ ਜਾਣਦੇ ਹੀ ਨਹੀਂ ਇਹਨਾਂ ਚੀਜ਼ਾਂ ਨੂੰ।
ਇਹ ਅਸੀਂ ਆ ਗਏ ਹਾਂ ਸਾਡਾ ਪਿੰਡ, ਜਿਹੜਾ ਤੁਹਾਨੂੰ ਪਿੱਛੇ ਵੀਡੀਓ ਦਿਖਾ ਕੇ ਆਏ ਹਾਂ ਸਾਡੇ ਪਿੰਡ ਦੀ। ਸਾਡਾ ਪਿੰਡ ਤਕਰੀਬਨ ਤਕਰੀਬਨ ਰੋਟੀਆਂ ਖਾ ਕੇ ਸਾਰੇ ਜਾ ਚੁੱਕੇ ਆ ਇੱਥੋਂ। ਤੇ ਇੱਥੇ ਬਣਦੀ ਆ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਚਾਹ ਅਸੀਂ ਬਣਾਈ ਸੀਗੀ ਤੇ ਚਾਹ ਹੋ ਗਈ ਸਾਡੀ ਠੰਡੀ, ਤੇ ਆਂਟੀ ਕਹਿੰਦੀ ਦੁਬਾਰਾ ਦੁਬਾਰਾ ਚਾਹ ਬਣਾ ਕੇ ਨਹੀਂ ਦੇਣੀ। ਮੈਂ ਕਿਹਾ ਚਲੋ ਆਂਟੀ ਕੋਈ ਗੱਲ ਨਹੀਂ।
ਉਸ ਵੇਲੇ ਬੜਾ ਰਸ ਸੀਗਾ, ਹੁਣ ਪੀ ਲਓ।
ਤੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਇਹ ਸਾਡੇ ਆਂਟੀ ਜੀ ਬਣਾ ਕੇ ਦਿੰਦੇ। ਆਂਟੀ ਜੀ ਬੋਲੋ ਇੱਕ ਵਾਰੀ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੱਕੀ ਰੋਟੀ ਸਾਗ ਖਾਣਾ ਆਓ ਜੀ, ਨਾਲੇ ਗੁੜ ਵਾਲੀ ਚਾਹ ਲੱਸੀ ਨਾਲ ਜੀ।
ਤੇ ਤੁਹਾਨੂੰ ਇੱਥੇ ਬਣਦੀ ਵੀ ਦਿਖਾਉਂਦੇ ਆ। ਦੇਖੋ ਮੱਕੀ ਦੀ ਰੋਟੀ ਰੜਦੀ ਕਿੱਦਾਂ ਹੁੰਦੀ ਹੈ ਚੁੱਲ੍ਹੇ ਦੇ ਵਿੱਚ। ਬਹੁਤੇ ਨੂੰ ਤਾਂ ਪਤਾ ਨਹੀਂ ਹੋਣਾ ਚੁੱਲ੍ਹੇ 'ਚ ਕਿੱਦਾਂ ਰੜੀ ਦੀ ਆ, ਤਵੇ ਤੇ ਰੜ ਰੜ ਕੇ ਦੇਈ ਜਾਂਦੇ ਆ। ਸਹੀ ਮਾਇਨੇ 'ਚ ਮੱਕੀ ਦੀ ਰੋਟੀ ਜਿਹੜੀ ਹੈ ਨਾ ਚੁੱਲ੍ਹੇ ਦੇ ਵਿੱਚ ਕੋਲਿਆਂ ਤੇ ਰੜਦੀ ਆ। ਇਦਾਂ ਹੀ ਆਂਟੀ?
ਹਾਂਜੀ।
ਰਾੜ ਕੇ ਐਨ।
ਤੇ ਹਾਂਜੀ, ਬਾਕੀ ਤੁਹਾਨੂੰ ਸਾਰੀ ਸਾਰਾ ਦਿਖਾਤਾ ਹੈ ਘੁੰਮ ਕੇ ਵੀ ਅੰਦਰ ਕਿਹੜੀ ਕਿਹੜੀ ਐਕਟੀਵਿਟੀਜ਼ ਆ, ਕਿੱਥੇ ਕਿੱਥੇ ਰੂਮ ਆ, ਕੀ ਕੀ ਬਣਦਾ ਖਾਣ ਨੂੰ। ਬਾਕੀ ਜਦੋਂ ਹੀ ਅਸੀਂ ਐਂਟਰੀ ਕਰਨੀ ਹੈ, ਚੀਜ਼ ਸਭ ਤੋਂ ਪਹਿਲਾਂ ਛੁੱਟ ਗਈ ਸੀ। ਪਹਿਲਾਂ ਅਸੀਂ ਇਹਨੂੰ ਸਿੱਧੇ ਅੰਦਰ ਚਲੇ ਗਏ ਸੀ। ਇਹ ਸਾਡਾ ਪਿੰਡ, ਸਾਡੇ ਪਿੰਡ ਦੇ ਵਿੱਚ ਇਹ ਸਾਡੇ ਪਿੰਡ ਦੀ ਰਸੋਈ ਆ, ਚੁੱਲ੍ਹਾ ਆ, ਚੌਂਕਾ ਪੁਰਾਣੇ ਸਮਿਆਂ 'ਚ ਹੁੰਦਾ ਸੀਗਾ ਨਾ। ਤੇ ਇੱਥੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਤੇ ਗੁੜ ਵਾਲੀ ਚਾਹ ਆਂਟੀ ਹੁਣੀ ਬਣਾ ਕੇ ਦਿੰਦੇ ਆ। ਤੇ ਆਪਾਂ ਇੱਥੇ ਆਂਟੀ ਹੁਣਾਂ ਨਾਲ। ਆਂਟੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ?
ਠੀਕ ਆ ਜੀ।
ਤੁਹਾਨੂੰ ਦੇਖ ਕੇ ਬਹੁਤ ਵਧੀਆ ਲੱਗਾ ਵੀ ਸਾਨੂੰ ਸਾਡੀ ਨਾਨੀ ਬਣਾ ਬਣਾ ਦਿੰਦੀ ਹੁੰਦੀ ਰੋਟੀਆਂ ਏਦਾਂ।
ਹਾਂ, ਅੱਛਾ ਜੀ, ਠੀਕ ਆ ਜੀ।
ਤੇ ਕਿੰਨੇ ਕੁ ਕਿੰਨੇ ਕੁ ਲੋਕੀ ਆ ਜਾਂਦੇ ਰੋਜ਼ ਖਾਣ?
ਲੋਕੀ ਤਾਂ ਬਹੁਤ ਤੁਰੇ ਹੀ ਰਹਿੰਦੇ ਆ ਸੰਡੇ ਕੋ।
ਅੱਛਾ ਜੀ।
ਸੰਡੇ ਕੋ।
ਹਾਂਜੀ।
ਤਾਂ ਸ਼ਨੀਵਾਰ ਕੋ ਤੇ ਰਸ ਕਾਫੀ ਹੋਤਾ।
ਕਾਫੀ ਹੁੰਦਾ ਰਸ਼? ਚਲੋ ਬਹੁਤ ਵਧੀਆ ਆਂਟੀ ਜੀ।
ਹਾਂ, ਕਾਫੀ ਹੁੰਦਾ।
ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ।
ਤੇ ਹਾਂਜੀ।
ਸਰੋਂ ਦਾ ਸਾਗ ਆਪ ਬਣਾਉਂਦੇ ਆ?
ਹਾਂਜੀ, ਆਪਾਂ ਬਣਾਉਂਦੇ ਹਾਂ।
ਆਪ ਬਣਾਉਂਦੇ ਆ ਨਾ, ਨਾਲ ਗੁੜ ਵਾਲੀ ਚਾਹ। ਤੇ ਕੀ ਰੇਟ ਰੱਖਿਆ ਹੋਇਆ ਪਲੇਟ ਦਾ?
ਹਾਂ, ਗੁੜ ਵਾਲੀ ਚਾਹ। ਅੱਛੀ। ਸੌ ਰੁਪਈਆ ਰੇਟ ਆ ਜੀ।
ਸੌਰੀ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਆ।
ਹਾਂ, ਤੀਹ ਰੁਪਈਏ ਚਾਹ ਕੁੱਲੜ।
ਤੀਹ ਰੁਪਏ ਚਾਹ।
ਹਾਂਜੀ।
ਗੁੜ ਵਾਲੀ ਨਾ?
ਹਾਂਜੀ।
ਚੁੱਲ੍ਹੇ ਦੀ ਕੁੱਲੜ, ਕੁੱਲੜ ਚਾਹ।
ਚੁੱਲ੍ਹੇ ਦੀ, ਹਾਂਜੀ, ਕੁੱਲੜ। ਹਾਂਜੀ।
ਚਲੋ ਬਹੁਤ ਵਧੀਆ ਆਂਟੀ ਜੀ।
ਹਾਂ, ਖਾ ਕੇ ਦੇਖੋ ਤਾਂ ਫੇਰ ਮਜ਼ਾ ਲਓ।
ਤੇ ਜਿਹੜੇ ਲੋਕੀ ਆਉਂਦੇ ਹਾਂ, ਅੱਗੇ ਦੇਖੋ ਤਾਂ ਫੇਰ ਦੱਸਿਓ। ਆਂਟੀ, ਮਿਰਚ ਮੁਰਚ ਨਹੀਂ ਦਿੰਦੇ ਹਰੀ ਨਾਲ?
ਹਾਂ, ਹਾਂਜੀ, ਦਿੰਦੇ ਆ, ਮੂਲੀ ਵੀ ਦਿੰਦੇ ਆ, ਮੱਖਣ ਵੀ ਪਾਉਂਦੇ ਆ।
ਉਹ ਵੈਰੀ ਗੁੱਡ, ਠੀਕ ਹੈ।
ਹਾਂਜੀ।